ਸ਼ਾਨੀਆਂ ਸ਼ਖਸੀਅਤਾਂ ਨੇ ਤੇ ਸਾਡੇ ਦਿਲ ਵਿੱਚ ਉਹਨਾਂ ਤੇ ਬਹੁਤ ਸਾਰਾ ਸਤਿਕਾਰ ਹੈ। ਸੋ ਬਹੁਤ ਪੁਰਾਣੇ ਸਮੇਂ ਤੋਂ ਸਾਡੇ ਘਰੇਲੂ ਉਦਯੋਗ ਤੇ ਛੋਟੀ ਇੰਡਸਟਰੀ ਖਤਮ ਹੁੰਦੀ ਜਾ ਰਹੀ ਹੈ, ਲਗਭਗ ਖਤਮ ਹੋ ਗਈ ਹੈ। ਸੋ ਉਹਨਾਂ ਨਾਲ ਸੰਬੰਧਿਤ ਜਿਹੜੇ ਲੋਕ ਗੀਤ ਨੇ, ਉਹ ਸ਼ਾਇਦ ਸਦਾ ਚੱਲਦੇ ਰਹਿਣ ਤੇ ਅੱਜ ਵੀ ਚੱਲਦੇ ਨੇ। ਸੋ ਚਰਖੇ ਨਾਲ ਸੰਬੰਧਿਤ ਕੁਝ ਲੋਕ ਬੋਲੀਆਂ ਤੁਹਾਡੀ ਨਜ਼ਰ ਕਰਦੀ ਹਾਂ। ਚਰਖਾ ਪੰਜਾਬੀ ਲੋਕ ਗੀਤਾਂ ਦੇ ਵਿੱਚ ਸਦਾ ਰਹੇਗਾ। ਮੇਰੇ ਵੀਰ ਨੇ ਵਲੈਤੋਂ ਆਂਦੀ, ਹੋ ਮੇਰੇ ਵੀਰ ਨੇ ਵਲੈਤੋਂ ਆਂਦੀ, ਕਿ ਚਰਖੀ ਰੰਗੀਲੀ ਦਾਜ ਦੀ, ਕਿ ਚਰਖੀ ਰੰਗੀਲੀ ਦਾਜ ਦੀ। ਹੱਥ ਪੂਣੀਆਂ ਟੱਕ ਤੇ ਚਰਖਾ, ਓਏ ਹੱਥ ਪੂਣੀਆਂ ਟੱਕ ਤੇ ਚਰਖਾ, ਕਿ ਲੰਬੀ ਬੀਹੀ ਕੱਤਣ ਚਲੀ, ਕਿ ਬੰਦੀ ਲੰਬੀ ਬੀਹੀ ਕੱਤਣ ਚਲੀ। ਸਾਨੂੰ ਹਰ ਚਰ ਹਰ ਚਰਖੇ ਦੇ ਗੇੜੇ, ਓ ਸਾਨੂੰ ਹਰ ਚਰਖੇ ਦੇ ਗੇੜੇ, ਕਿ ਯਾਦ ਆਵੇ ਮਿੱਤਰਾਂ ਦੀ, ਕਿ ਯਾਦ ਆਵੇ ਮਿੱਤਰਾਂ ਦੀ। ਟੁੱਟ ਪੈਣੇ ਦਾ ਪੰਦਰਵਾਂ ਗੇੜਾ, ਓ ਟੁੱਟ ਪੈਣੇ ਦਾ ਪੰਦਰਵਾਂ ਗੇੜਾ, ਕਿ ਪੂਣੀਆਂ ਮੈਂ ਤਿੰਨ ਕੱਤੀਆਂ, ਕਿ ਪੂਣੀਆਂ ਮੈਂ ਤਿੰਨ ਕੱਤੀਆਂ। ਮੇਰਾ ਕੰਮ ਨਾ ਗਲੀ ਦੇ ਵਿੱਚ ਕੋਈ, ਹੋ ਮੇਰਾ ਕੰਮ ਨਾ ਗਲੀ ਦੇ ਵਿੱਚ ਕੋਈ, ਮੈਂ ਆਵਾਂ ਜਾਵਾਂ ਤੇਰੇ ਬਦਲੇ, ਮੈਂ ਆਵਾਂ ਜਾਵਾਂ ਤੇਰੇ ਬਦਲੇ। ਦੂਜਾ ਕੌਣ ਨੀ ਚੁਬਾਰੇ ਵਿੱਚ ਬੋਲੇ, ਉਹ ਦੂਜਾ ਕੌਣ ਨੀ ਚੁਬਾਰੇ ਵਿੱਚ ਬੋਲੇ, ਕਿ ਇੱਕ ਧੀਏ ਤੂੰ ਕੱਤਦੀ, ਕਿ ਇੱਕ ਧੀਏ ਤੂੰ ਕੱਤਦੀ। ਦੂਜੀ ਗੁੱਝ ਚਰਖੇ ਦੀ ਬੋਲੇ, ਉਹ ਦੂਜੀ ਗੁੱਝ ਚਰਖੇ ਦੀ ਬੋਲੇ, ਕਿ ਇੱਕ ਬਾਪੂ ਮੈਂ ਕੱਤਦੀ, ਕਿ ਇੱਕ ਬਾਪੂ ਮੈਂ ਕੱਤਦੀ। ਤੰਦ ਤੇਰਿਆਂ ਦੁੱਖਾਂ ਦੇ ਪਾਵਾਂ, ਉਹ ਤੰਦ ਤੇਰਿਆਂ ਦੁੱਖਾਂ ਦੇ ਪਾਵਾਂ, ਕਿ ਚਰਖਾ ਮੈਂ ਆਪਣਾ ਕੱਤਾਂ, ਕਿ ਚਰਖਾ ਮੈਂ ਆਪਣਾ ਕੱਤਾਂ। ਵੰਗਾਂ ਵਾਲੀਆਂ ਗੋਰੀਆਂ ਬਾਵਾਂ, ਉਹ ਵੰਗਾਂ ਵਾਲੀਆਂ ਗੋਰੀਆਂ ਬਾਵਾਂ, ਕਿ ਚਰਖੇ ਨੇ ਸੂਤ ਲਈਆਂ, ਕਿ ਚਰਖੇ ਨੇ ਸੂਤ ਲਈਆਂ।
ਬਹੁਤ ਅੱਛਾ, ਬਹੁਤ ਬਹੁਤ ਵਧੀਆ।
ਆਓ ਜੀ, ਤਰਸੇਮ ਸਿੰਘ।
ਨਹੀਂ, ਗੁੱਸੇ ਨਹੀਂ, ਨਹੀਂ, ਗੁੱਸੇ ਵਾਲੀ ਗੱਲ ਨਹੀਂ ਸਰ।
ਕੋਈ ਨਹੀਂ, ਸੁਣਾਓ ਤੇ ਤਾਂ ਕੀ ਅਸੀਂ ਬੈਠੇ ਸੁਣ।
ਹਾਂ, ਬਹੁਤ ਹੀ ਸਤਿਕਾਰਤ ਪ੍ਰਧਾਨਗੀ ਮੰਡਲ ਅਤੇ ਸਨਮਾਨਯੋਗ ਸ਼ਖਸੀਅਤਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ। ਅਸਲ ਵਿੱਚ ਮੈਂ ਅੱਜ ਮੇਰੇ ਸਤਿਕਾਰਤ ਸਨਮਾਨਯੋਗ ਸ਼ਖਸੀਅਤਾਂ ਨੂੰ ਮੁਬਾਰਕਬਾਦ ਦੇਣ ਲਈ ਆਈ ਸੀ, ਮੇਰਾ ਬੋਲਣ ਦਾ ਕੋਈ ਇਰਾਦਾ ਨਹੀਂ ਸੀ। ਚਲੋ ਫਿਰ ਵੀ ਮੈਂ ਹੁਣ ਦਿਮਾਗ 'ਚੋਂ ਕੋਈ ਨਾ ਕੋਈ ਸੱਸੀ ਤੁਹਾਨੂੰ ਸੁਣਾ ਰਹੀ ਹਾਂ। ਸੱਸੀ ਪੁੰਨੂੰ ਦੋ ਜਣੇ,
ਕੋਈ ਮੁਖ ਤੇ ਜਰਦ ਰੁਮਾਲ ਓਏ, ਹਾਏ ਵੇ ਪੁੰਨੋ ਜ਼ਾਲਮਾ, ਦਿਲਾਂ ਦਿਆ ਮਹਿਰਮਾ, ਸੱਸੀ ਨੂੰ ਛੋੜ ਕੇ ਨਾ ਜਾਣੀ ਓਏ। ਸੁਣ ਨੀ ਧੀਏ ਸੁੱਤੀਏ, ਤੂੰ ਲੈ ਚਰਖੇ ਦੀ ਸਾਰ ਨੀ, ਪੁੰਨੂ ਵਰਗੀਆਂ ਸੂਰਤਾਂ ਤੈਨੂੰ ਲੈ ਦੂੰ ਦੋ ਤੇ ਚਾਰ ਨੀ। ਹਾਏ ਵੇ ਪੁੰਨੂ ਜ਼ਾਲਮਾ, ਦਿਲਾਂ ਦਿਆ ਮਹਿਰਮਾ, ਸੱਸੀ ਨੂੰ ਛੋੜ ਕੇ ਨਾ ਜਾਣੀ ਓਏ। ਅਗਲਾਂ ਤੇਰੀਆਂ ਪੂਣੀਆਂ, ਤੇਰੇ ਚਰਖੇ ਨੂੰ ਦੇਵਾਂ ਸਾੜ ਨੀ, ਪੁੰਨੂ ਵਰਗੀਆਂ ਸੂਰਤਾਂ ਨਾ ਜੱਗ ਤੇ ਦੋ ਤੇ ਚਾਰ ਨੀ। ਹਾਏ ਵੇ ਪੁੰਨੂ ਜ਼ਾਲਮਾ, ਦਿਲਾਂ ਦਿਆ ਮਹਿਰਮਾ, ਸੱਸੀ ਨੂੰ ਛੋੜ ਕੇ ਨਾ ਜਾਣੀ ਓਏ, ਸੱਸੀ ਨੂੰ ਛੋੜ ਕੇ ਨਾ ਜਾਣੀ ਓਏ। ਸ਼ੁਕਰੀਆ।
ਆਓ ਜੀ, ਆਓ ਨਾਲ। ਚਲੋ ਚਲੋ, ਪਾਓ। ਲਓ ਜੀ।
ਹੁਣ ਮੈਂ ਬੇਨਤੀ ਕਰਦਾ ਕਿ ਪ੍ਰਧਾਨਗੀ ਮੰਡਲ ਸਾਡੇ ਅੱਜ ਦੇ ਮੁੱਖ ਬੁਲਾਰੇ ਸ਼੍ਰੀ ਦੀਪਕ ਸ਼ਰਮਾ ਚਨਾਰਥਲ ਜੀ ਨੂੰ ਵੀ ਲੋਈ ਦੇ ਕੇ ਸਨਮਾਨਿਤ ਕਰਨ। ਦੀਪਕ ਸ਼ਰਮਾ ਚਨਾਰਥਲ ਜੀ।
ਲਿਆਓ, ਬਾਜੀ ਹੋ ਗਿਆ। ਧੰਨਵਾਦ। ਬਹੁਤ ਧੰਨਵਾਦ ਜੀ।
ਬਹੁਤ ਬਹੁਤ ਵਧਾਈਆਂ ਜੀ।
ਬਹੁਤ ਬਹੁਤ ਧੰਨਵਾਦ ਜੀ।